ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਕਾਨਫਰੰਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਚੱਲ ਰਹੀਆਂ?
ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਤਖਤਪੁਰਾ ਸਾਹਿਬ ਵਿਖੇ, ਤਿੰਨ ਪਾਤਸ਼ਾਹੀਆਂ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਨਾਨਕਸਰ ਵਿਖੇ ਪੰਦਰਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਕਾਨਫਰੰਸ ਨੂੰ ਸੰਬੋਧਨ ਕਰਨ ਲਈ ਆ ਰਹੇ ਆ। ਉਹਦੇ ਲਈ ਮੈਂ ਤੇ ਮੇਰੇ ਨਾਲ ਹਲਕਾ ਇੰਚਾਰਜ ਰਾਜਵਿੰਦਰ ਸਿੰਘ ਜੀ ਧਰਮਕੋਟ, ਅਸੀਂ ਪਿੰਡ-ਪਿੰਡ ਜਾ ਕੇ ਸਰਕਲ ਵਾਈਜ਼ ਮੀਟਿੰਗਾਂ ਕਰ ਰਹੇ ਹਾਂ। ਅੱਜ ਪੱਤੋ ਸਰਕਲ ਦੀ ਮੀਟਿੰਗ ਸੀਗੀ ਇਹ, ਜਿਹਦੇ ਵਿੱਚ ਦੇਖ ਰਹੇ ਤੁਸੀਂ ਵੱਡਾ ਇਕੱਠ ਆ। ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸੁਣਨ ਲਈ ਲੋਕ ਉਤਾਵਲੇ ਆ। ਤੁਸੀਂ ਦੇਖ ਰਹੇ ਆ ਵੀ ਸੁਖਬੀਰ ਸਿੰਘ ਬਾਦਲ ਦਾ ਜਿੱਥੇ ਵੀ ਨਾਂ ਆਉਂਦਾ, ਵੀ ਕਿਸੇ ਜ਼ਿਲ੍ਹੇ 'ਚ ਵੀ ਜਾਂਦਾ, ਤੇ ਲੋਕ ਇਹ ਬਹਾਰੇ ਉਹਦੇ ਨਾਲ ਸੈਲਫੀਆਂ ਲੈਣ ਲਈ ਉਤਾਵਲੇ ਰਹਿੰਦੇ ਆ। ਇਸ ਕਿਉਂਕਿ ਇਹ ਜਿਹੜੀ ਕਿ ਪੰਜ ਸਾਲ ਪਹਿਲਾਂ ਕਾਂਗਰਸ ਦੀ ਸਰਕਾਰ ਲੰਘ ਗਈ, ਉਹਨੇ ਪੰਜਾਬ ਦਾ ਬੇੜਾ ਗਰਕ ਕਰਤਾ। ਇਸ ਇਨਸਾਨ ਨੇ ਤਾਂ ਧਾਰਮਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਕੀ, ਇਨਸਾਨੀਅਤ ਦੇ ਨਾਤੇ ਵੀ ਸਾਰਿਆਂ ਦਾ ਬਹੁਤ ਨੁਕਸਾਨ ਕੀਤਾ। ਪੰਜਾਬ ਨੂੰ ਅੱਜ ਉਸ ਮੁਕਾਮ ਤੇ ਲਿਆ ਕੇ ਖੜਾ ਕਰਤਾ ਵੀ ਤਨਖਾਹਾਂ ਦੇਣ ਲਈ ਮੁਲਾਜ਼ਮਾਂ ਨੂੰ ਵੀ ਸਰਕਾਰ ਨੂੰ ਕਰਜ਼ਾ ਲੈਣਾ ਪੈਂਦਾ। ਇਸ ਕਰਕੇ ਇਹ ਮਤਲਬ ਜਿਹੜੀ ਨਿਕੰਮੀ ਸਰਕਾਰ ਜਿਹੜੀ ਕਿ ਬਣੀ ਆ ਭਗਵੰਤ ਮਾਨ ਦੀ, ਜਿਹੜੀ ਕਿ ਹੁਣ ਤੁਸੀਂ ਦੇਖ ਰਹੇ ਆ ਵੀ ਗੁਰੂ ਮਹਾਰਾਜ ਨਾਲ ਵੀ ਕੀ ਕੁਛ ਕਰ ਰਹੇ ਆ ਤੇ ਅਕਾਲ ਤਖਤ ਸਾਹਿਬ ਨਾਲ ਵੀ ਇਹ ਪੰਦਰਾਂ ਤਰੀਕ ਨੂੰ ਮੱਥਾ ਲਾਉਣ ਲਈਆਂ ਗੱਲਾਂ ਕਰੀ ਜਾਂਦਾ। ਇਹਨਾਂ ਦੀ ਸਾਬਕਾ ਮੁੱਖ ਮੰਤਰੀ ਅਤਿਸ਼ੀ ਜਿਹੜੀ ਕਿ ਉਹਨੇ ਵੀ ਤੁਸੀਂ ਦੇਖੋ, ਜਿਹੜੇ ਕਿ ਨੌਵੇਂ ਪਾਤਸ਼ਾਹ ਨੇ ਹਿੰਦੂ ਸਿੱਖ ਏਕਤਾ ਲਈ ਕਰਨ ਲਈ ਹਿੰਦੂਆਂ ਲਈ ਆਪ ਦਾ ਬਲੀਦਾਨ ਦਿੱਤਾ, ਉਹਦੇ ਤੇ ਵੀ ਇਹ ਕਿੰਤੂ ਪਰੰਤੂ ਕਰ ਰਹੇ ਗੱਲਾਂ। ਤੇ ਮੇਰਾ ਖਿਆਲ ਹੈ ਇਹਨਾਂ ਦੇ ਮਾੜੇ ਦਿਨ ਸ਼ੁਰੂ ਹੋ ਗਏ ਆ। ਇਹ ਜਿਹੜੇ ਵਾਰ ਵਾਹਿਗੁਰੂ ਨਾਲ ਟੱਕਰ ਲੈਂਦਾ ਨਾ, ਸੱਚੇ ਪਾਤਸ਼ਾਹ ਨਾਲ, ਉਹ ਇਨਸਾਨ ਦਾ ਮੇਰਾ ਖਿਆਲ ਵੀ ਨਾਸ ਹੋ ਜਾਂਦਾ। ਇਹ ਪਹਿਲਾ ਮੁੱਖ ਮੰਤਰੀ ਹੋਊਗਾ ਜਿਹਦਾ ਆ ਸਤਾਈ ਤੋਂ ਬਾਅਦ ਕਿਸੇ ਨੇ ਨਾਂ ਨਹੀਂ ਲੈਣਾ ਵੀ ਉਹ ਮੁੱਖ ਮੰਤਰੀ ਹੁੰਦਾ ਸੀ।
ਤੇ ਕਿੰਨੇ ਵਜੇ ਦਾ ਸਮਾਂ ਰੱਖਿਆ ਗਿਆ ਜਿਹੜਾ ਅਹ, ਜਿਹੜਾ ਕਾਨਫਰੰਸ ਦਾ? ਸੁਖਬੀਰ ਸਿੰਘ ਬਾਦਲ ਕਿੰਨੇ ਵਜੇ ਪਹੁੰਚਣਗੇ? ਕਿਹੜੀ ਜਗ੍ਹਾ ਤੇ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਜੀ?
ਇਹ ਤਖਤਪੁਰਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਮਾਘੀ ਮੇਲੇ ਦੇ ਉੱਤੇ ਮਤਲਬ ਕਾਨਫਰੰਸ ਦਾ ਸਮਾਂ ਹੈਗਾ ਸਾਢੇ ਗਿਆਰਾਂ ਵਜੇ ਤੇ ਸੁਖਬੀਰ ਸਿੰਘ ਬਾਦਲ ਤੁਹਾਨੂੰ ਪਤਾ ਹੈ ਵੀ ਉਹਨਾਂ ਨੇ ਟਾਈਮ ਸਿਰ ਆ ਜਾਣਾ। ਤੇ ਸਾਡੀ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਨੇ ਪਹੁੰਚਣਾ, ਠੀਕ ਸਾਢੇ ਗਿਆਰਾਂ ਵਜੇ ਆਪਾਂ ਉੱਥੇ ਪਹੁੰਚ ਜਾਣਾ ਸਾਰਿਆਂ ਨੇ। ਤੁਸੀਂ ਦੇਖੋਗੇ, ਅੱਜ ਮੇਰੀ ਇਹ ਵਾਈਟ ਮੈਂ ਤੁਹਾਨੂੰ ਦੇ ਰਿਹਾ, ਵਰਕਰਾਂ ਦਾ ਹੜ੍ਹ ਆ ਜਾਊਗਾ ਤੇ ਤੁਸੀਂ ਦੇਖੋਗੇ ਵੀ ਜਗ੍ਹਾ ਘੱਟ ਰਹਿ ਜੂਗੀ ਬਹਿਣ ਲਈ।
ਲੱਗਦਾ ਕਿ ਵੀਹ ਸੌ ਸਤਾਈ ਦੀਆਂ ਜਿਹੜੀਆਂ ਚੋਣਾਂ, ਉਹਦਾ ਜਿਹੜਾ ਮੋਢਾ ਇੱਥੋਂ ਵੱਜਾ ਵੱਜਣਾ ਹੈ ਤੇ ਜਿਹੜੀ ਕ- ਤੈਅ ਹੋ ਜੂਗੀ ਕਿ ਅਕਾਲੀ ਦਲ ਦੀ ਸਰਕਾਰ ਆ ਜਿਹੜੀ ਉਹ ਸਤਾਈ ਦੇ ਵਿੱਚ ਬਣੂ।
ਉਹ ਤਾਂ ਚੌਦਾਂ ਤਰੀਕ ਨੂੰ ਵੱਡੇ ਬੰਨਿਆ ਜਾਣਾ ਮੁਕਤਸਰ ਦੇ ਕਾਨਫਰੰਸ ਤੇ, ਤੇ ਉਸ ਤੋਂ ਬਾਅਦ ਫਿਰ ਮੋਗੇ ਜ਼ਿਲ੍ਹੇ ਦੀ ਜਿਹੜੀਆਂ ਕਿ ਚਾਰੇ ਵਿਧਾਨ ਸਭਾ ਹਲਕਿਆਂ ਦਾ ਇਕੱਠ ਆ। ਤੁਸੀਂ ਦੇਖਿਓ ਆਉਣ ਵਾਲੇ ਸਮੇਂ ਦੇ ਵਿੱਚ ਚਾਰੇ ਦੀਆਂ ਚਾਰੇ ਸੀਟਾਂ ਵੱਡੀ ਲੀਡ ਨਾਲ ਸ਼੍ਰੋਮਣੀ ਅਕਾਲੀ ਦਲ ਇੱਥੇ ਜਿੱਤ ਪ੍ਰਾਪਤ ਕਰੂਗਾ।
ਰਾਜਵਿੰਦਰ ਜੀ, ਲਗਾਤਾਰ ਹਲਕੇ ਦੇ ਵਿੱਚ ਵਿਚਰ ਰਹੇ ਹੋ, ਕਿਸ ਤਰ੍ਹਾਂ ਦਾ ਹੰਗਾਰਾ ਵਰਕਰਾਂ ਵੱਲੋਂ ਮਿਲ ਰਿਹਾ? ਅ, ਪਹਿਲਾਂ ਵੱਡੀ ਲੀਡ ਆ ਜਿਹੜੀ ਭਾਰਤੀ ਜੀ ਦੀ ਅਗਵਾਈ ਹੇਠ ਜਿਹੜੀ ਲੋ- ਲੋਕ ਸਭਾ ਬ- ਦੂਜਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 'ਚ ਮਿਲੀ ਆ, ਹੁਣ ਫੇਰ ਜਿਹੜਾ ਅ, ਜਿਹੜਾ ਰੈਲੀ ਰੱਖੀ ਗਈ ਆ ਉਹਦੇ ਲਈ ਵੀ ਵੱਡੇ ਪੱਧਰ ਤੇ ਮੀਟਿੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ।
ਅ, ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਅ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਨੂੰ ਮਾੜੇ ਦੌਰ ਦੇ ਵਿੱਚ ਖੜ ਕੇ, ਪੰਜਾਬ ਦੇ ਲੋਕਾਂ ਦੇ ਨਾਲ ਖੜ ਕੇ ਹੜ੍ਹਾਂ ਦੌਰਾਨ ਉਹਨਾਂ ਨੇ ਆਪਣਾ ਇੱਕ ਬਹੁਤ ਹੀ ਪੰਜਾਬ ਦਾ ਸਪੂਤ ਹੋਣ ਦਾ ਜਿਹੜਾ ਰੋਲ ਅਦਾ ਕੀਤਾ। ਉਸ ਤੋਂ ਬਾਅਦ ਲਗਾਤਾਰ ਅ, ਜਿਹੜਾ ਹੈਗਾ ਪੰਜਾਬ ਦੇ ਲੋਕ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਰੁਚੀ ਵਿਖਾਈ ਹੈ। ਤਰਨਤਾਰਨ ਦੇ ਵਿੱਚ ਅਕਾਲੀ ਦਲ ਦੀ ਬੜੀ ਵਧੀਆ ਪਰਫਾਰਮੈਂਸ ਰਹੀ ਉਹਨਾਂ ਦੇ ਅ, ਉਹਨਾਂ ਦੀ ਅਗਵਾਈ ਹੇਠ, ਤੇ ਇਸ ਹਲਕੇ ਤੋਂ ਸ਼- ਸ਼੍ਰੀ ਖਣਮੁਖ ਭਾਰਤੀ ਜੀ ਜਿਹੜੇ ਮੋਗਾ ਜ਼ਿਲ੍ਹਾ ਦੇ ਸਾਡੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਵੀ ਨੇ, ਇਹਨਾਂ ਨੇ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਉਹ ਜਿਹੜੇ ਵਰਕਰ ਸੀ ਉਹ ਜਾਂ ਅਹੁਦੇਦਾਰ ਉਹ ਸ਼ਾਮਲ ਕਰਵਾਏ ਨੇ। ਔਰ ਮੈਂ ਜਦੋਂ ਦਾ ਮੈਨੂੰ ਦਾਸ ਨੂੰ ਹਲਕਾ ਇੰਚਾਰਜ ਦੇ ਤੌਰ ਤੇ ਸੇਵਾ ਦਿੱਤੀ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ, ਉਹ ਨਾਲ ਹੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਮੈਨੂੰ ਦੇਖਣ ਨੂੰ ਮਿਲੀਆਂ ਤੇ ਉਹਨਾਂ ਦੇ ਵਿੱਚ ਮੈਂ ਵਰਕਰਾਂ ਦੇ ਵਿੱਚ ਉਤਸ਼ਾਹ ਔਰ ਜਿਸ ਤਰੀਕੇ ਦੀ ਜ਼ਬਰਦਸਤ ਟੱਕਰ ਸਰਕਾਰ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਇੱਥੇ ਦਿੱਤੀ ਹੈ ਨਿਹਾਲ ਸਿੰਘ ਵਾਲਾ ਦੇ ਵਿੱਚ, ਇਹ ਕਾਬਲੇ ਤਾਰੀਫ ਹੈ। ਔਰ ਮੈਂ ਸਮਝਦਾ ਕਿ ਲੋਕ ਜਿਹੜੇ ਨੇ ਉਹ ਮਨ ਬਣਾ ਚੁੱਕੇ ਆ ਕਿ ਪੰਜਾਬ ਦੀ ਭਲੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ ਲਿਆਉਣਾ ਜਿਹੜਾ ਉਹਨੂੰ ਸੱਤਾ ਸੌਂਪਣੀ ਬਹੁਤ ਹੀ ਜ਼ਰੂਰੀ ਹੈ।
ਰਾਜਿੰਦਰ ਜੀ, ਲੋਕ ਤਿਆਰ ਬੈਠੇ ਆਉਣ ਲਈ, ਪਰ ਅੱਜ ਲੋਕ ਇਹ ਚਾਹੁੰਦੇ ਕਿ ਸਾਡੇ ਤੱਕ ਜਿਹੜੇ ਆਗੂ ਆ, ਵਰਕਰ ਆ ਜਾਂ ਜਿਹੜੇ ਪਿੰਡਾਂ ਦੇ ਅਹੁਦੇਦਾਰ ਆ ਰਾਬਤਾ ਕਾਇਮ ਕਰਨ। ਅ, ਕਿ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਸਾਨੂੰ ਨੇੜਤਾ ਵੱਲ ਵਧਣਾ ਚਾਹੀਦਾ, ਵਰਕਰ ਉਤਾਵਲੇ ਆਉਣ ਲਈ, ਪਰ ਸਾਡੀ ਥੋੜੀ ਜਿਹੀ ਕਮੀ ਹੈ ਨੇੜ ਪਹੁੰਚਣ ਤੱਕ?
ਅ, ਦੇਖੋ ਨਿਹਾਲ ਸਿੰਘ ਵਾਲਾ ਕੀ ਮੈਂ ਕਹਾਂ ਕਿ ਮੋ- ਸਮੁੱਚੇ ਮੋਗੇ ਜ਼ਿਲ੍ਹੇ ਦੀ ਟੀਮ ਜਿਹੜੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਜਥੇਦਾਰ ਤੀਰਥ ਸਿੰਘ ਜੀ ਮਾਹਲਾ ਸਾਹਿਬ ਹੋਏ, ਅ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਨਿਹਾਲ ਸਿੰਘ ਜੀ ਤਲਵੰਡੀ ਭੰਗੇਰੀਆਂ ਔਰ ਸਰਦਾਰ ਸੰਜੀਤ ਸਿੰਘ ਜੀ ਸਨੀ ਗਿੱਲ, ਧਰਮਕੋਟ ਵੀ ਜਿਹੜੀ ਮੈਂਬਰ ਕਮੇਟੀ ਬਣਾਈ ਗਈ ਹੈ, ਅ, ਇੱਥੋਂ ਖਣਮੁਖ ਭਾਰਤੀ ਜੀ ਸਾਡੇ ਜਿਹੜੇ ਜ਼ਿਲ੍ਹਾ ਦੇ ਜ਼ਿਲ੍ਹੇ ਦੇ ਪ੍ਰਧਾਨ ਸ਼ਹਿਰੀ, ਮਤਲਬ ਸ- ਸਰਕਲ ਪ੍ਰਧਾਨ ਜਿਹੜੇ ਨੇ ਸਾਰੇ ਹੀ ਕੰਸਟੀਚੁਐਂਸੀਜ਼ ਦੇ ਚਾਰਿਆਂ ਦੇ, ਸਾਰੇ ਦਿਨ ਰਾਤ ਮਿਹਨਤ ਕਰ ਰਹੇ ਆ, ਸਾਰੇ ਦਿਨ ਰਾਤ ਇੱਕ ਕਰ ਰਹੇ ਆ, ਵਰਕਰਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਵਰਕਰ ਜਿਹੜੇ ਨੇ ਜਾਂ ਅ, ਜਿਹੜੇ ਲੋਕ ਨੇ, ਲੋਕ ਅੱਜ ਇਸ ਗੱਲ ਦਾ ਲੇਖਾ ਜੋਖਾ ਲਾ ਕੇ ਬੈਠੇ ਆ ਕਿ ਅਕਾਲੀ ਦਲ ਦੇ ਵੇਲੇ ਜਿਹੜੇ ਕੰਮ ਹੋਏ ਉਹ ਨਾ ਤਾਂ ਕਾਂਗਰਸ ਕਰਵਾ ਸਕੀ, ਨਾ ਆਮ ਆਦਮੀ ਪਾਰਟੀ ਬਾਅਦ ਵਿੱਚ ਕਰਵਾ ਸਕੀ। ਇਸ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤੇ ਹੀ ਲੋਕਾਂ ਨੂੰ ਵਿਸ਼ਵਾਸ ਜਾਗਿਆ। ਲੋਕ ਆਪ ਹੁਣ ਸਾਡੇ ਨਾਲ ਸੰਪਰਕ ਕਰ ਰਹੇ ਆ ਦਿਨ ਰਾਤ ਕਿ ਸਾਨੂੰ ਜਲਦੀ ਤੋਂ ਜਲਦੀ ਸਾਨੂੰ ਵੀ ਅਹ, ਜਿਹੜਾ ਪਾਰਟੀ ਦੇ ਵਿੱਚ ਜਿਹੜੀ ਜਗ੍ਹਾ ਦਿਓ। ਔਰ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਜਿਹੜੀ ਹੈ, ਉਹ ਬਹੁਤ ਹੀ ਮਿਹਨਤ ਕਰ ਰਹੀ ਹੈ ਔਰ ਲਗਾਤਾਰ ਲੋਕਾਂ ਦੇ ਨਾਲ ਸੰਪਰਕ ਦੇ ਵਿੱਚ।
ਬਿਲਕੁਲ, ਠੰਡ ਵੀ ਬਹੁਤ ਆ ਤੇ ਦੇਖ ਸਕਦੇ ਹੋ ਵੱਡੀ ਗਿਣਤੀ ਜਿਹੜੇ ਬਜ਼ੁਰਗ ਵੀ ਮੀਟਿੰਗਾਂ ਦੇ ਵਿੱਚ ਕਿ ਵੱਡਾ ਇਕੱਠ ਕਰਨਾ ਹੈ ਕਿ ਇਲਾਕਾ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ।
ਲੋਕ ਆਪ ਮੁਹਾਰੇ ਆਉਣਗੇ ਜੀ, ਮਾੜੀ ਕਾਲ ਜਾਣ ਦੀ ਲੋੜ ਆ ਲੋਕਾਂ ਨੂੰ। ਨੌਜਵਾਨ ਸਾਨੂੰ ਹੱਥਾਂ ਦੇ ਚੱਕਣ ਲੱਗ ਗਏ, ਜਿਹੜੇ ਸਾਡੇ ਬੰਨੀ ਜਿਹੜਾ ਚਲਾਉਂਦੇ ਸੀ, ਜਾਣੀ ਕਿ ਮਾੜਾ ਮੋਟਾ ਨਾਅਰੇਬਾਜ਼ੀ ਸਾਡੇ ਉਲਟ ਕਰਦੇ ਸੀਗੇ ਜੀ, ਹੁਣ ਹੱਥਾਂ ਦੇ ਚੱਕਦੇ, ਆ ਜਾਓ ਆ ਜਾਓ ਆ ਜਾਓ ਕਰੀ ਜਾਂਦੇ। ਹੁਣ ਤਾਂ ਕਾਲੀ ਕਾਲੀ ਕਰੀ ਜਾਂਦੇ ਸੁੱਤੇ ਪਏ।